Patiala ਦੀ ਸੀਬੀਆਈ ਦੀ ਵਿਸ਼ੇਸ਼ ਅਦਾਲਤ ਨੇ ਸੁਨਾਮ ਨਿਵਾਸੀ ਤਜਿੰਦਰ ਸਿੰਘ ਬਿੱਲੂ ਨੂੰ ਗ੍ਰਿਫਤਾਰ ਕਰ ਲਾਪਤਾ ਕੀਤੇ ਜਾਣ ਦੇ ਮਾਮਲੇ ਵਿੱਚ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਪ੍ਰਿਤਪਾਲ ਸਿੰਘ ਵਿਰਕ ਨੂੰ 10 ਸਾਲ ਕੈਦ ਦੀ ਸਜ਼ਾ ਸੁਣਾਈ ਹੈ। ਇਸ ਦੇ ਇਲਾਵਾ sub inspector Avtar Singh, constable Ganda Singh, head constable Balbir Singh ਨੂੰ 10-10 ਸਾਲ ਦੀ ਸਖਤ ਕੈਦ ਅਤੇ ਡੀਐਸਪੀ ਮੋਹਾਲੀ ਰਜਿੰਦਰ ਸਿੰਘ ਸੋਹਲ ਅਤੇ ਡੀਐਸਪੀ ਰਿਟਾਇਰਡ ਸ਼ਮਸ਼ੇਰ ਸਿੰਘ ਨੂੰ 3-3 ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ। ਇਹਨਾਂ ਵਿੱਚੋਂ ਇੱਕ ਡੀਐਸਪੀ ਸੇਵਾ ਮੁਕਤ ਹੋ ਚੁੱਕਾ ਹੈ, ਜਦਕਿ ਇੱਕ ਮੋਹਾਲੀ ਵਿੱਚ ਤੈਨਾਤ ਹੈ। ਬਾਕੀ ਦੇ ਤਿੰਨ ਪੁਲਿਸ ਵਿੱਚ ਹੈੱਡ ਕਾਂਸਟੇਬਲ ਨੇ।
2000 अप्रैल 2000 में इन छह पुलिस वालों के खिलाफ सीबीआई ने चार्जशीट फाइल की थी। आज कोर्ट ने अपना फैसला सुनाया है और इसमें शमशेर सिंह, अवतार सिंह, बलबीर सिंह, इन सबको 10-10 साल की सज़ा और राजेंद्र सिंह साल की सज़ा और जुर्माना सुनाया।
ਲਾਪਤਾ ਤਜਿੰਦਰ ਸਿੰਘ ਦੇ ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਅਸੀਂ ਇਸ ਫੈਸਲੇ ਤੋਂ ਸੰਤੁਸ਼ਟ ਨਹੀਂ ਹਾਂ ਤੇ ਇਹਨਾਂ ਦੀ 20 ਸਾਲ ਦੀ ਸਜ਼ਾ ਦੀ ਮੰਗ ਕਰ।
कानून से सेटिस्फाइड है, मगर फिर भी हम हाई कोर्ट जाएंगे जब तक उनका पता नहीं चलेगा क्या हुआ, क्या नहीं हुआ, क्योंकि ना तो इनसे किसी ने पूछा है।
ਇਸੇ ਵਿੱਚ ਦੋਸ਼ੀ ਪ੍ਰਿਤਪਾਲ ਸਿੰਘ ਨੇ ਕਿਹਾ ਕਿ ਉਹ ਅਦਾਲਤ ਦੇ ਫੈਸਲੇ ਦਾ ਸਨਮਾਨ ਕਰਦੇ ਨੇ ਤੇ ਇਸ ਮਾਮਲੇ ਵਿੱਚ ਹੁਣ ਅੱਗੇ ਅਦਾਲਤ ਵਿੱਚ ਚੁਣੌਤੀ ਦੇਣਗੇ।
ਜੋ ਕਾਨੂੰਨ ਦੀ ਪ੍ਰਕਿਰਿਆ ਮੁਤਾਬਕ ਕਾਰਵਾਈ ਹੋਈ ਹੈ, ਠੀਕ ਹੋਈ ਹੈ, ਅਸੀਂ ਸਮਝਦੇ ਹਾਂ। ਅੱਗੇ ਹੁਣ ਜੋ ਸਾਨੂੰ ਸਜ਼ਾ ਹੋਈ, ਉਹਦੀ ਅਪੀਲ ਕਰਾਂਗੇ ਹਾਈ ਕੋਰਟ 'ਚ, ਜਿਵੇਂ ਵੀ ਹੋਊਗਾ ਉਹਦੇ ਮੁਤਾਬਕ ਹੋਏਗਾ।
1993 ਵਿੱਚ ਸੁਨਾਮ ਨਿਵਾਸੀ ਤਜਿੰਦਰ ਸਿੰਘ ਨੂੰ ਉਸਦੇ ਪਿਤਾ ਬੁੱਧ ਸਿੰਘ ਤੇ ਨੌਕਰ ਜੋਗ ਸਿੰਘ ਦੇ ਨਾਲ ਉਸ ਸਮੇਂ ਪੁਲਿਸ ਨੇ ਚੁੱਕ ਲਿਆ ਸੀ। ਬਾਅਦ ਵਿੱਚ ਬੁੱਧ ਸਿੰਘ ਅਤੇ ਜੋਗਾ ਸਿੰਘ ਨੂੰ ਤਾਂ ਛੱਡ ਦਿੱਤਾ ਗਿਆ, ਪਰ ਤਜਿੰਦਰ ਸਿੰਘ ਦਾ ਕੁਝ ਵੀ ਪਤਾ ਨਹੀਂ ਚੱਲਿਆ। ਪਟਿਆਲਾ ਤੋਂ ਤਜਿੰਦਰ ਸਿੱਧੂ, jagbani ਟੀਵੀ ਲਈ।